आज मैं ये बड़े विश्वास से कह सकता हूं, जो मैंने पिछले दस साल से, चाहे प्रधानमंत्री मोदी जी हों, अमित शाह जी हों, बहुत ज्यादा पंजाब के लिए उनका प्यार है और बहुत कुछ करना चाह रहे हैं और करना चाहते थे, लेकिन बाकी स्टेट आज कहां की कहां चली गई। एक गैप पंजाब में जो एक पुल का, ब्रिज का काम करने की जरूरत है, किसानों को साथ लाने की, वहां के मजदूरों को साथ लाने की, वहां के दुकानदार, इंडस्ट्रीज को साथ लाने की, वो काम, क्योंकि सरकार दस साल रही, आगे भी लोगों ने फैसला जो किया है वो सरकार मोदी जी की बननी है, तो हम क्यों पीछे रहें, हमारी पंजाब क्यों पीछे? ਜੋ ਹਾਲਾਤ ਨੇ, ਜਿੱਦਣ ਲੋਕ ਸਭਾ ਦੀਆਂ ਚੋਣਾਂ ਖਤਮ ਹੋਈਆਂ, ਤੁਸੀਂ ਦੋਨੋਂ ਜਗ੍ਹਾ ਦੇਖੋਗੇ ਵੀ ਐਮਐਲਏ ਚਾਹੇ ਉਹ ਦਿੱਲੀ ਦੇ ਹੋਣ ਚਾਹੇ ਪੰਜਾਬ ਦੇ ਹੋਣ, ਦੋਨੋਂ ਸਰਕਾਰਾਂ ਟੁੱਟਣਗੀਆਂ। ਦੋਨੋਂ ਐਮਐਲਏ ਆ ਜਿਹੜੇ ਦੋਨੋਂ ਜਗ੍ਹਾ ਦੇ ਐਮਐਲਏ ਛੱਡ ਛੱਡ ਇਹਨਾਂ ਨੂੰ ਭੱਜ ਜਾਣਗੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਠੱਗ ਨੇ ਜਿਹੜੇ ਸਭ ਤੋਂ ਵੱਡੇ। ਇਹ ਕੇਜਰੀਵਾਲ ਹੀ ਜਦੋਂ ਜੇਲ੍ਹ 'ਚ ਬੈਠਾ ਹੈ, ਰਾਘਵ ਚੱਡਾ ਹੀ ਜਦੋਂ ਭੱਜਿਆ, ਉਹਨਾਂ ਨੇ ਐਮਐਲਏ ਨੇ ਰਹਿਣਾ ਕਿਵੇਂ ਆ? ਤੇ ਦੋਨੋਂ ਸਰਕਾਰਾਂ ਜਿਹੜੀਆਂ ਇਹਨਾਂ ਦੀਆਂ ਲੋਕ ਸਭਾ ਚੋਣਾਂ ਬਾਅਦ ਟੁੱਟਣਗੀਆਂ, ਐਮਐਲਏ ਇਹਨਾਂ ਨੂੰ ਛੱਡ ਛੱਡ ਭੱਜਣਗੇ। ਬਹੁਤ ਐਮਐਲਏ ਨੇ ਜਿਹੜੇ ਸਾਡੇ ਨਾਲ ਇਹ ਗੱਲਾਂ ਕਰਦੇ ਰਹਿੰਦੇ ਆ। ਜੋ ਹਾਲਾਤ ਨੇ, ਜਿੱਦਣ ਲੋਕ ਸਭਾ ਦੀਆਂ ਚੋਣਾਂ ਖਤਮ ਹੋਈਆਂ, ਤੁਸੀਂ ਦੋਨੋਂ ਜਗ੍ਹਾ ਦੇਖੋਗੇ ਵੀ ਐਮਐਲਏ ਚਾਹੇ ਉਹ ਦਿੱਲੀ ਦੇ ਹੋਣ ਚਾਹੇ ਪੰਜਾਬ ਦੇ ਹੋਣ, ਦੋਨੋਂ ਸਰਕਾਰਾਂ ਟੁੱਟਣਗੀਆਂ। ਦੋਨੋਂ ਐਮਐਲਏ ਆ ਜਿਹੜੇ ਦੋਨੋਂ ਜਗ੍ਹਾ ਦੇ ਐਮਐਲਏ ਛੱਡ ਛੱਡ ਇਹਨਾਂ ਨੂੰ ਭੱਜ ਜਾਣਗੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਠੱਗ ਨੇ ਜਿਹੜੇ ਸਭ ਤੋਂ ਵੱਡੇ। ਇਹ ਕੇਜਰੀਵਾਲ ਹੀ ਜਦੋਂ ਜੇਲ੍ਹ 'ਚ ਬੈਠਾ ਹੈ, ਰਾਘਵ ਚੱਡਾ ਹੀ ਜਦੋਂ ਭੱਜਿਆ, ਉਹਨਾਂ ਨੇ ਐਮਐਲਏ ਨੇ ਰਹਿਣਾ ਕਿਵੇਂ ਆ? ਤੇ ਦੋਨੋਂ ਸਰਕਾਰਾਂ ਜਿਹੜੀਆਂ ਇਹਨਾਂ ਦੀਆਂ ਲੋਕ ਸਭਾ ਚੋਣਾਂ ਬਾਅਦ ਟੁੱਟਣਗੀਆਂ, ਐਮਐਲਏ ਇਹਨਾਂ ਨੂੰ ਛੱਡ ਛੱਡ ਭੱਜਣਗੇ। ਬਹੁਤ ਐਮਐਲਏ ਨੇ ਜਿਹੜੇ ਸਾਡੇ ਨਾਲ ਇਹ ਗੱਲਾਂ ਕਰਦੇ ਰਹਿੰਦੇ ਆ। ਜੋ ਹਾਲਾਤ ਨੇ, ਜਿੱਦਣ ਲੋਕ ਸਭਾ ਦੀਆਂ ਚੋਣਾਂ ਖਤਮ ਹੋਈਆਂ, ਤੁਸੀਂ ਦੋਨੋਂ ਜਗ੍ਹਾ ਦੇਖੋਗੇ ਵੀ ਐਮਐਲਏ ਚਾਹੇ ਉਹ ਦਿੱਲੀ ਦੇ ਹੋਣ ਚਾਹੇ ਪੰਜਾਬ ਦੇ ਹੋਣ, ਦੋਨੋਂ ਸਰਕਾਰਾਂ ਟੁੱਟਣਗੀਆਂ। ਦੋਨੋਂ ਐਮਐਲਏ ਆ ਜਿਹੜੇ ਦੋਨੋਂ ਜਗ੍ਹਾ ਦੇ ਐਮਐਲਏ ਛੱਡ ਛੱਡ ਇਹਨਾਂ ਨੂੰ ਭੱਜ ਜਾਣਗੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਠੱਗ ਨੇ ਜਿਹੜੇ ਸਭ ਤੋਂ ਵੱਡੇ। ਇਹ ਕੇਜਰੀਵਾਲ ਹੀ ਜਦੋਂ ਜੇਲ੍ਹ 'ਚ ਬੈਠਾ ਹੈ, ਰਾਘਵ ਚੱਡਾ ਹੀ ਜਦੋਂ ਭੱਜਿਆ, ਉਹਨਾਂ ਨੇ ਐਮਐਲਏ ਨੇ ਰਹਿਣਾ ਕਿਵੇਂ ਆ? ਤੇ ਦੋਨੋਂ ਸਰਕਾਰਾਂ ਜਿਹੜੀਆਂ ਇਹਨਾਂ ਦੀਆਂ ਲੋਕ ਸਭਾ ਚੋਣਾਂ ਬਾਅਦ ਟੁੱਟਣਗੀਆਂ, ਐਮਐਲਏ ਇਹਨਾਂ ਨੂੰ ਛੱਡ ਛੱਡ ਭੱਜਣਗੇ। ਬਹੁਤ ਐਮਐਲਏ ਨੇ ਜਿਹੜੇ ਸਾਡੇ ਨਾਲ ਇਹ ਗੱਲਾਂ ਕਰਦੇ ਰਹਿੰਦੇ ਆ। ਜੋ ਹਾਲਾਤ ਨੇ, ਜਿੱਦਣ ਲੋਕ ਸਭਾ ਦੀਆਂ ਚੋਣਾਂ ਖਤਮ ਹੋਈਆਂ, ਤੁਸੀਂ ਦੋਨੋਂ ਜਗ੍ਹਾ ਦੇਖੋਗੇ ਵੀ ਐਮਐਲਏ ਚਾਹੇ ਉਹ ਦਿੱਲੀ ਦੇ ਹੋਣ ਚਾਹੇ ਪੰਜਾਬ ਦੇ ਹੋਣ, ਦੋਨੋਂ ਸਰਕਾਰਾਂ ਟੁੱਟਣਗੀਆਂ। ਦੋਨੋਂ ਐਮਐਲਏ ਆ ਜਿਹੜੇ ਦੋਨੋਂ ਜਗ੍ਹਾ ਦੇ ਐਮਐਲਏ ਛੱਡ ਛੱਡ ਇਹਨਾਂ ਨੂੰ ਭੱਜ ਜਾਣਗੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਠੱਗ ਨੇ ਜਿਹੜੇ ਸਭ ਤੋਂ ਵੱਡੇ। ਇਹ ਕੇਜਰੀਵਾਲ ਹੀ ਜਦੋਂ ਜੇਲ੍ਹ 'ਚ ਬੈਠਾ ਹੈ, ਰਾਘਵ ਚੱਡਾ ਹੀ ਜਦੋਂ ਭੱਜਿਆ, ਉਹਨਾਂ ਨੇ ਐਮਐਲਏ ਨੇ ਰਹਿਣਾ ਕਿਵੇਂ ਆ? ਤੇ ਦੋਨੋਂ ਸਰਕਾਰਾਂ ਜਿਹੜੀਆਂ ਇਹਨਾਂ ਦੀਆਂ ਲੋਕ ਸਭਾ ਚੋਣਾਂ ਬਾਅਦ ਟੁੱਟਣਗੀਆਂ, ਐਮਐਲਏ ਇਹਨਾਂ ਨੂੰ ਛੱਡ ਛੱਡ ਭੱਜਣਗੇ। ਬਹੁਤ ਐਮਐਲਏ ਨੇ ਜਿਹੜੇ ਸਾਡੇ ਨਾਲ ਇਹ ਗੱਲਾਂ ਕਰਦੇ ਰਹਿੰਦੇ ਆ। ਜੋ ਹਾਲਾਤ ਨੇ, ਜਿੱਦਣ ਲੋਕ ਸਭਾ ਦੀਆਂ ਚੋਣਾਂ ਖਤਮ ਹੋਈਆਂ, ਤੁਸੀਂ ਦੋਨੋਂ ਜਗ੍ਹਾ ਦੇਖੋਗੇ ਵੀ ਐਮਐਲਏ ਚਾਹੇ ਉਹ ਦਿੱਲੀ ਦੇ ਹੋਣ ਚਾਹੇ ਪੰਜਾਬ ਦੇ ਹੋਣ, ਦੋਨੋਂ ਸਰਕਾਰਾਂ ਟੁੱਟਣਗੀਆਂ। ਦੋਨੋਂ ਐਮਐਲਏ ਆ ਜਿਹੜੇ ਦੋਨੋਂ ਜਗ੍ਹਾ ਦੇ ਐਮਐਲਏ ਛੱਡ ਛੱਡ ਇਹਨਾਂ ਨੂੰ ਭੱਜ ਜਾਣਗੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਠੱਗ ਨੇ ਜਿਹੜੇ ਸਭ ਤੋਂ ਵੱਡੇ। ਇਹ ਕੇਜਰੀਵਾਲ ਜਦੋਂ ਜੇਲ੍ਹ 'ਚ ਬੈਠਾ ਹੈ, ਰਾਘਵ ਚੱਢਾ ਜਦੋਂ ਭੱਜਿਆ, ਉਹਨਾਂ ਨੇ ਐਮਐਲਏ ਨੇ ਰਹਿਣਾ ਕਿਵੇਂ ਆ? ਤੇ ਦੋਨੋਂ ਸਰਕਾਰਾਂ ਜਿਹੜੀਆਂ ਇਹਨਾਂ ਦੀਆਂ ਲੋਕ ਸਭਾ ਚੋਣਾਂ ਬਾਅਦ ਟੁੱਟਣਗੀਆਂ, ਐਮਐਲਏ ਇਹਨਾਂ ਨੂੰ ਛੱਡ ਛੱਡ ਭੱਜਣਗੇ। ਬਹੁਤ ਐਮਐਲਏ ਨੇ ਜਿਹੜੇ ਸਾਡੇ ਨਾਲ ਇਹ ਗੱਲਾਂ ਕਰਦੇ ਰਹਿੰਦੇ ਆ। ਜੋ ਹਾਲਾਤ ਨੇ, ਜਿੱਦਣ ਲੋਕ ਸਭਾ ਦੀਆਂ ਚੋਣਾਂ ਖਤਮ ਹੋਈਆਂ, ਤੁਸੀਂ ਦੋਨੋਂ ਜਗ੍ਹਾ ਦੇਖੋਗੇ ਵੀ ਐਮਐਲਏ ਚਾਹੇ ਉਹ ਦਿੱਲੀ ਦੇ ਹੋਣ ਚਾਹੇ ਪੰਜਾਬ ਦੇ ਹੋਣ, ਦੋਨੋਂ ਸਰਕਾਰਾਂ ਟੁੱਟਣਗੀਆਂ। ਦੋਨੋਂ ਐਮਐਲਏ ਆ ਜਿਹੜੇ ਦੋਨੋਂ ਜਗ੍ਹਾ ਦੇ ਐਮਐਲਏ ਛੱਡ ਛੱਡ ਇਹਨਾਂ ਨੂੰ ਭੱਜ ਜਾਣਗੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਠੱਗ ਨੇ ਜਿਹੜੇ ਸਭ ਤੋਂ ਵੱਡੇ। ਇਹ ਕੇਜਰੀਵਾਲ ਜਦੋਂ ਜੇਲ੍ਹ 'ਚ ਬੈਠਾ ਹੈ, ਰਾਘਵ ਚੱਢਾ ਜਦੋਂ ਭੱਜਿਆ, ਉਹਨਾਂ ਨੇ ਐਮਐਲਏ ਨੇ ਰਹਿਣਾ ਕਿਵੇਂ ਆ? ਤੇ ਦੋਨੋਂ ਸਰਕਾਰਾਂ ਜਿਹੜੀਆਂ ਇਹਨਾਂ ਦੀਆਂ ਲੋਕ ਸਭਾ ਚੋਣਾਂ ਬਾਅਦ ਟੁੱਟਣਗੀਆਂ, ਐਮਐਲਏ ਇਹਨਾਂ ਨੂੰ ਛੱਡ ਛੱਡ ਭੱਜਣਗੇ। ਬਹੁਤ ਐਮਐਲਏ ਨੇ ਜਿਹੜੇ ਸਾਡੇ ਨਾਲ ਇਹ ਗੱਲਾਂ ਕਰਦੇ ਰਹਿੰਦੇ ਆ। ਜੋ ਹਾਲਾਤ ਨੇ, ਜਿੱਦਣ ਲੋਕ ਸਭਾ ਦੀਆਂ ਚੋਣਾਂ ਖਤਮ ਹੋਈਆਂ, ਤੁਸੀਂ ਦੋਨੋਂ ਜਗ੍ਹਾ ਦੇਖੋਗੇ ਵੀ ਐਮਐਲਏ ਚਾਹੇ ਉਹ ਦਿੱਲੀ ਦੇ ਹੋਣ ਚਾਹੇ ਪੰਜਾਬ ਦੇ ਹੋਣ, ਦੋਨੋਂ ਸਰਕਾਰਾਂ ਟੁੱਟਣਗੀਆਂ। ਦੋਨੋਂ ਐਮਐਲਏ ਆ ਜਿਹੜੇ ਦੋਨੋਂ ਜਗ੍ਹਾ ਦੇ ਐਮਐਲਏ ਛੱਡ ਛੱਡ ਇਹਨਾਂ ਨੂੰ ਭੱਜ ਜਾਣਗੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਠੱਗ ਨੇ ਜਿਹੜੇ ਸਭ ਤੋਂ ਵੱਡੇ। ਇਹ ਕੇਜਰੀਵਾਲ ਜਦੋਂ ਜੇਲ੍ਹ 'ਚ ਬੈਠਾ ਹੈ, ਰਾਘਵ ਚੱਢਾ ਜਦੋਂ ਭੱਜਿਆ, ਉਹਨਾਂ ਨੇ ਐਮਐਲਏ ਨੇ ਰਹਿਣਾ ਕਿਵੇਂ ਆ? ਤੇ ਦੋਨੋਂ ਸਰਕਾਰਾਂ ਜਿਹੜੀਆਂ ਇਹਨਾਂ ਦੀਆਂ ਲੋਕ ਸਭਾ ਚੋਣਾਂ ਬਾਅਦ ਟੁੱਟਣਗੀਆਂ, ਐਮਐਲਏ ਇਹਨਾਂ ਨੂੰ ਛੱਡ ਛੱਡ ਭੱਜਣਗੇ। ਬਹੁਤ ਐਮਐਲਏ ਨੇ ਜਿਹੜੇ ਸਾਡੇ ਨਾਲ ਇਹ ਗੱਲਾਂ ਕਰਦੇ ਰਹਿੰਦੇ ਆ।
Subscribe to One India channel and never miss an update.